ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਕਰੇ ਤੁਹਾਡੇ ਸੰਜੋਗ ਛੇਤੀ ਖੁੱਲ ਜਾਣ। ਮੈਂ ਵਾਹਿਗੁਰੂ ਅੱਗੇ ਦਿਲ ਤੋਂ ਬੇਨਤੀ ਕਰਦੀ ਹਾਂ ਕਿ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਹੈ, ਉਸ ਨੂੰ ਪਾਰਟਨਰ ਜਲਦੀ ਤੋਂ ਜਲਦੀ ਲੱਭ ਜਾਏ। ਸਾਡੇ ਚੈਨਲ ਤੇ ਜੋ ਵੀ ਰਿਸ਼ਤੇ ਪਾਏ ਜਾਂਦੇ ਹਨ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਆਪਣੀ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ ਜੀ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਪਰਿਵਾਰ ਦੇ ਨੰਬਰਾਂ ਦੇ ਸਮੇਤ ਹੋਣਗੇ ਜੀ। ਆਪ ਉਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਨੇ ਜੋੜੀਆਂ ਬਣਾਈਆਂ ਹੁੰਦੀਆਂ ਹਨ ਸੱਚਖੰਡ ਵਿੱਚ ਜੀ। ਉਹਨਾਂ ਨੇ ਆਪੇ ਹੀ ਮੇਲ ਕਰਾ ਦੇਣਾ ਹੈ ਜੀ ਤੁਹਾਡਾ। ਇਸ ਚੈਨਲ 'ਤੇ ਜੋ ਵੀ ਨਵੇਂ ਲੋਕ ਜੁੜਦੇ ਹਨ ਜੀ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤਾਂ ਕਿ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੁਸੀਂ ਸਾਰੇ ਵੀਡੀਓ ਐਂਡ ਤੱਕ ਦੇਖਿਆ ਕਰੋ, ਕਿਉਂਕਿ ਕੁੜੀਆਂ ਤੇ ਮੁੰਡਿਆਂ ਦੇ ਬਾਇਓਡਾਟਾ ਮਿਕਸ ਹੀ ਪਾਏ ਹੁੰਦੇ ਹਨ ਐਂਡ ਤੱਕ। ਜਿਨ੍ਹਾਂ ਨੇ ਆਪਣਾ ਬਾਇਓਡਾਟਾ ਬਾਰ-ਬਾਰ ਦੁਬਾਰਾ ਲਗਾਉਣਾ ਹੈ ਜੀ, ਉਹ ਸਾਨੂੰ WhatsApp number ਤੇ ਕੰਟੈਕਟ ਕਰ ਸਕਦੇ ਹਨ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਬੇਟੀ ਦਾ ਹੈ ਜੀ, ਨਾਮ ਪ੍ਰੀਤ ਕੌਰ, ਡੇਟ ਆਫ ਬਰਥ ਹੈ ਜੀ ਚੌਦਾਂ ਚਾਰ ਉੱਨੀ ਸੌ ਪਚਾਨਵੇਂ, ਹਾਈਟ ਪੰਜ ਫੁੱਟ ਛੇ ਇੰਚ। ਟੈਂਥ ਕਲਾਸ ਵਿੱਚੋਂ ਸਤਵੰਜਾ ਪਰਸੈਂਟ ਆਏ ਸੀ ਜੀ। ਟਵੈਲਥ ਕਲਾਸ ਵਿੱਚ ਬੇਟੀ ਦੇ ਬਹੱਤਰ ਪਰਸੈਂਟ ਆਏ। ਬੀਏ ਇਹਨਾਂ ਨੇ ਕੀਤੀ ਹੈ ਜੀ ਵਿਸ਼ਵਕਰਮਾ College for Girls, M A history, M A Hindi ਵੀ ਕੀਤੀ ਹੋਈ ਹੈ ਜੀ ਇਹਨਾਂ ਨੇ। ਵੀਹ ਜਾਂ ਤੀਹ ਕਿੱਲੇ ਹੋਣ ਜੀ ਲੜਕੇ ਕੋਲ, ਇਹਨਾਂ ਦੀ ਡਿਮਾਂਡ ਹੈ ਜੀ। ਲੜਕਾ ਇੰਡੀਆ ਵਾਲਾ ਹੋਵੇ, ਫੋਰਨ ਨਹੀਂ ਜਾਣਾ ਜੀ ਬੇਟੀ ਨੇ, ਜੱਟ ਸਿੱਖ ਪਰਿਵਾਰ ਹੋਵੇ। ਫੋਨ ਨੰਬਰ ਦਿੱਤਾ ਗਿਆ ਹੈ ਜੀ ਇਹਨਾਂ ਨਾਲ, ਆਪ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਨਾਲ। ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਡੇਟ ਆਫ ਬਰਥ ਹੈ ਜੀ ਬਾਈ ਅੱਠ ਉੱਨੀ ਸੌ ਚੁਰਾਨਵੇਂ। ਸਿਬਲਿੰਗ ਇੱਕ ਸਿਸਟਰ ਮੈਰਿਡ ਹੈ ਜੀ ਐਂਡ ਬ੍ਰਦਰ ਮੈਰਿਡ ਹੈ ਜੀ। ਫਾਦਰ ਔਰ ਮਦਰ ਪ੍ਰਾਈਵੇਟ ਜੌਬ ਕਰਦੇ ਨੇ ਜੀ ਇਹਨਾਂ ਦੇ। ਹਾਈਟ ਪੰਜ ਫੁੱਟ ਤਿੰਨ ਇੰਚ ਹੈ ਜੀ। ਸਿੰਪਲ ਫੈਮਿਲੀ ਤੋਂ ਕੁੜੀ ਹੋ ਚਾਹੀਦੀ ਹੈ ਜੀ ਇਹਨਾਂ ਨੂੰ, ਹਰਿਆਣਾ ਕਰਨਾ- ਕਰਨਾਲ ਤੋਂ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ। ਗੋਤ ਸੋਹੀ ਹੈ ਜੀ ਇਹਨਾਂ ਦੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਬੇਟੀ ਦਾ ਹੈ ਜੀ, ਨੇਮ ਪਰਮਜੀਤ ਕੌਰ, ਏਜ ਇਹਨਾਂ ਦੀ ਸਤਾਨਵੇਂ ਦਾ ਬਰਥ ਹੈ ਜੀ, ਹਾਈਟ ਪੰਜ ਫੁੱਟ ਛੇ ਇੰਚ। ਐਜੂਕੇਸ਼ਨ ਇਹਨਾਂ ਦੀ ਹੈਗੀ ਹੈ ਜੀ Bachelor of Arts from Punjab University Chandigarh ਤੋਂ ਕੀਤੀ ਹੋਈ ਹੈ ਜੀ। ਇੰਪਲੋਇਡ ਇਨ ਪ੍ਰਾਈਵੇਟ ਸੈਕਟਰ। ਇਹਨਾਂ ਦੇ ਫਾਦਰ ਹੈ ਜੀ working as sorting assistant in postal department। Mother ਇਹਨਾਂ ਦੀ ਹਾਊਸ ਵਾਈਫ ਹੈ ਜੀ। ਸਿਬਲਿੰਗ ਇੱਕ ਯੰਗਰ ਬ੍ਰਦਰ ਹੈ ਜੀ ਇਹਨਾਂ ਦਾ। ਇਹਨਾਂ ਦਾ ਫੋਨ ਨੰਬਰ ਮੈਂਸ਼ਨ ਕੀਤਾ ਗਿਆ ਹੈ ਜੀ। ਇਹਨਾਂ ਦੀ ਡਿਮਾਂਡ ਹੈ ਕਿ ਲੜਕਾ ਚੰਡੀਗੜ੍ਹ, ਮੋਹਾਲੀ, ਖਰੜ ਦਾ ਹੀ ਹੋਵੇ, ਓਨਲੀ ਵੈਸ਼ਨੋ ਪਰਿਵਾਰ ਹੀ ਹੋਵੇ।
ਰਿਸ਼ਤਾ ਨੋਟ ਕਰੋ ਜੀ, ਐਨ ਆਰ ਆਈ ਬੇਟੇ ਦਾ ਹੈ ਜੀ, ਅਨਮੋਲ ਢਿੰਗਰਾ। ਡੇਟ ਆਫ ਬਰਥ ਹੈ ਜੀ ਸਤਾਰਾਂ ਅਗਸਤ ਉੱਨੀ ਸੌ ਅਠਾਨਵੇਂ। ਬਰਥ ਟਾਈਮ ਹੈ ਜੀ ਇੱਕ ਪੰਤਾਲੀ ਪੀ ਐਮ। ਏਰੀਆ ਫਿਲੌਰ ਹੈ ਜੀ। ਹਾਈਟ ਛੇ ਫੁੱਟ ਚਾਰ ਇੰਚ ਹੈ ਜੀ। ਕੁਆਲੀਫਿਕੇਸ਼ਨ ਐਸੋਸੀਏਟ ਆਫ ਸਾਇੰਸ ਕੈਨੇਡਾ ਤੋਂ ਕੀਤੀ ਹੈ ਜੀ। ਜੋਬ ਇਹਨਾਂ ਦੀ ਹੈ financial service advisor at Money Mart and shift manager at restaurant. ਹੁਣ ਕੈਨੇਡਾ 'ਚ ਵਰਕ ਪਰਮਿਟ ਤੇ ਨੇ ਜੀ। ਫਾਦਰ ਰਜੇਸ਼ ਕੁਮਾਰ ਹੈ ਜੀ, ਬਿਜ਼ਨਸਮੈਨ। ਮਦਰ ਸਵਿਤਾ ਰਾਣੀ ਹਾਊਸ ਮੇਕਰ ਹੈ ਜੀ। ਸਿਬਲਿੰਗ ਕੋਮਲ, ਐਲਡਰ ਸਿਸਟਰ ਹੈ ਜੀ ਇਹਨਾਂ ਦੀ। ਇਹ ਨੋਨ ਅਲਕੋਹਲ ਹੈ ਜੀ, ਨੋਨ ਸਮੋਕਰ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਟੈਲੀਫੋਨ ਕਰਕੇ ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੋਮਲ ਢਿੰਗਰਾ, ਡੇਟ ਆਫ ਬਰਥ ਹੈ ਜੀ ਪੰਜ ਪੰਜ ਉੱਨੀ ਸੌ ਛਿਆਨਵੇਂ। ਟਾਈਮ ਹੈ ਜੀ ਅੱਠ ਪੰਤਾਲੀ ਏ ਐਮ। ਏਰੀਆ ਫਿਲੌਰ ਹੈ ਜੀ। ਹਾਈਟ ਛੇ ਫੀਟ ਹੈ ਜੀ ਇਹਨਾਂ ਦੀ। Qualification master in physics, diploma of data science, currently on work permit, working in Kelowna. ਕੰਮ ਹੈ ਜੀ ਇਹਨਾਂ ਦਾ ਕੈਸ਼ੀਅਰ ਐਟ ਸਟੋਰ। ਏਰੀਆ ਇਹਨਾਂ ਦਾ ਬੱਸੀ ਕਲਾਂ, ਹੁਸ਼ਿਆਰਪੁਰ। ਫਾਦਰ ਦਾ ਕੰਮ ਹੈ ਜੀ ਬਿਜ਼ਨਸ ਓਨਰ ਨੇ। ਮਦਰ ਹਾਊਸਵਾਈਫ ਹੈ and brother also Kelowna. Telephone number ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਰਾਮਗੜੀਆ ਬੁਆਏ ਦਾ ਹੈ ਜੀ। ਏਰੀਆ ਤਰਨ ਤਾਰਨ। ਨੇਮ ਐਚ ਸਿੰਘ ਮਠਾਰੂ, ਫਾਦਰ ਆਰ ਸਿੰਘ ਮਠਾਰੂ, ਮਦਰ ਐਸ ਕੌਰ ਭੁੱਲਰ। ਸਿਬਲਿੰਗ ਜੀ ਵਨ ਸਿਸਟਰ ਮੈਰਿਡ ਜੀ ਇਹਨਾਂ ਦੀ, ਇੱਕ ਯੰਗਰ ਬ੍ਰਦਰ ਹੈ ਜੀ ਇਹਨਾਂ ਦਾ। ਡੇਟ ਆਫ ਬਰਥ ਹੈ ਜੀ ਅਗਸਤ ਉੱਨੀ ਸੌ ਅਠਾਨਵੇਂ। ਹਾਈਟ ਪੰਜ ਫੁੱਟ ਛੇ ਇੰਚ ਹੈ ਜੀ। ਸਟੱਡੀ ਇਹਨਾਂ ਨੇ ਟਵੈਲਥ ਕੀਤੀ ਹੈ ਜੀ, ਡਿਪਲੋਮਾ ਇਨ ਇਲੈਕਟ੍ਰੀਕਲ ਇੰਜੀਨੀਅਰ ਦਾ ਜੀ। ਜੋਬ ਇੰਜੀਨੀਅਰ ਇਨ ਮਹਿੰਦਰਾ ਮੋਹਾਲੀ ਵਿੱਚ ਕਰਦੇ ਨੇ। ਇਹਨਾਂ ਨੇ ਸਿੰਪਲ ਮੈਰਿਜ ਕਰਨੀ ਹੈ ਜੀ, ਕੋਈ ਡਿਮਾਂਡ ਨਹੀਂ ਹੈ ਜੀ ਇਹਨਾਂ ਦੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨੇਮ ਸਾਹਿਲ ਗੁਪਤਾ, ਏਜ ਸਤਾਈ ਹੈ ਜੀ, ਕਾਸਟ ਜਨਰਲ ਹੈ। ਏਰੀਆ ਇਹਨਾਂ ਦਾ ਹਰਿਆਣਾ ਹੈ ਜੀ। ਸਟੱਡੀ ਇਹਨਾਂ ਨੇ ਟੈਂਥ ਕੀਤੀ ਹੈ, ਪਲੱਸ ਦੋ ਸਾਲ I T I diploma ਕੀਤਾ ਹੈ ਜੀ। ਹਾਈਟ ਪੰਜ ਫੁੱਟ ਅੱਠ ਇੰਚ ਹੈ। ਸਿਟੀ ਪਟਿਆਲਾ ਹੈ ਜੀ। ਕੰਮ ਕਰਦੇ ਨੇ ਡੇਅਰੀ ਫਾਰਮ, ਡੇਅਰੀ ਸ਼ਾਪ ਹੈ ਜੀ ਇਹਨਾਂ ਦਾ। Having forty percent hearing loss, no caste issue ਹੈ, ਇਹਨਾਂ ਨੂੰ ਕੋਈ ਡਿਮਾਂਡ ਨਹੀਂ ਹੈ ਜੀ ਇਹਨਾਂ ਦੀ। ਇਹਨਾਂ ਨੂੰ ਚਾਹੇ ਲੜਕੀ ਡਿਵੋਰਸ ਹੋਵੇ ਜਾਂ ਹੀਅਰਿੰਗ ਪ੍ਰੋਬਲਮ ਹੋਵੇ ਕੋਈ ਉਸ ਨੂੰ ਜਾਂ ਗਰੀਬ ਘਰ ਦੀ ਲੜਕੀ ਹੋਵੇ ਜੀ, ਇਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਟੈਲੀਫੋਨ ਨੰਬਰ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨਾਮ ਨਿਰਵੈਰ ਸਿੰਘ ਰੰਧਾਵਾ, ਗੁਰਸਿੱਖ, ਗੋਤ ਜੀ ਜੱਟ ਸਿੱਖ। ਜ਼ਮੀਨ ਨਹੀਂ ਹੈਗੀ ਜੀ ਇਹਨਾਂ ਕੋਲ। ਪਿੰਡ ਸੈਦੇ ਸੈਦੋ ਹੈ ਜੀ, ਕੇ ਰੋਹਿਲਾ, ਫਿਰੋਜ਼ਪੁਰ। ਡਿਊਟੀ ਹੈ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ। ਡਿਊਟੀ ਕਰਦੇ ਨੇ ਜੀ ਗੁਰਦੁਆਰਾ ਲੋਹਗੜ੍ਹ ਜਫਰਨਾਮਾ ਸਾਹਿਬ। ਉਮਰ ਇਹਨਾਂ ਦੀ ਉਨੱਤੀ ਸਾਲ ਹੈ ਜੀ। ਪੱਕਾ ਮੁਲਾਜ਼ਮ ਫੰਡਸ, ਦਸ ਸਾਲ ਡਿਊਟੀ ਲੱਗੇ ਹੋ ਗਏ ਨੇ ਜੀ। ਦੋ ਬ੍ਰਦਰ ਐਂਡ ਸਿਸਟਰ ਹੈ ਜੀ, ਸਿਸਟਰ ਮੈਰਿਡ ਹੈ। ਕੱਦ ਇਹਨਾਂ ਦਾ ਜੀ ਪੰਜ ਫੁੱਟ ਅੱਠ ਇੰਚ ਹੈ ਜੀ। ਸਟੱਡੀ ਪਲੱਸ ਟੂ ਪਾਸ ਨੇ ਤੇ ਕੰਪਿਊਟਰ ਦਾ ਕੋਰਸ ਕੀਤਾ ਹੋਇਆ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਇਹ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਰਿਸ਼ਤਾ ਨੋਟ ਕਰੋ ਜੀ। ਨੇਮ ਅਰਸ਼ਦੀਪ ਸਿੰਘ, ਡੇਟ ਆਫ ਬਰਥ ਹੈ ਜੀ ਬਾਈ ਅੱਠ ਉੱਨੀ ਸੌ ਚੁਰਾਨਵੇਂ ਦਾ, ਹਾਈਟ ਪੰਜ ਫੁੱਟ ਸੱਤ ਇੰਚ ਹੈ ਜੀ। ਕੁਆਲੀਫਿਕੇਸ਼ਨ ਬੀਏ ਹੈ ਜੀ, ਕੰਪਲੈਕਸ਼ਨ ਫੇਅਰ ਹੈ। ਕੰਮ ਜੀ IT engineer ਨੇ, ਰਿਪੇਅਰ ਕੰਪਿਊਟਰ ਕਰਦੇ ਨੇ, ਕੈਮਰਾ, ਪ੍ਰਿੰਟਰ ਆਦਿ। ਜੋਬ ਐਂਡ ਬਿਜ਼ਨਸ ਹੈ ਜੀ ਇਹਨਾਂ ਦਾ। ਕਾਸਟ ਅਰੋੜਾ ਸਿੱਖ ਹੈ ਜੀ। ਫਾਦਰ ਐਸ ਅਮਨਜੀਤ ਸਿੰਘ, ਮਦਰ ਅਰਵਿੰਦਰ ਕੌਰ ਹੈ ਜੀ। ਸਿਬਲਿੰਗ ਵਨ ਯੰਗਰ ਬ੍ਰਦਰ ਜੀ ਇਹਨਾਂ ਦਾ। ਏਰੀਆ ਇਹਨਾਂ ਦਾ ਜਲੰਧਰ ਸਿਟੀ ਹੈ ਜੀ, ਪੰਜਾਬ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਹੈ ਜੀ, ਕਾਸਟ ਇਹਨਾਂ ਦੇ ਜੱਟ ਸਿੱਖ ਹੈ ਜੀ, ਗੋਤ ਬਰਾੜ ਹੈ। ਡੇਟ ਆਫ ਬਰਥ ਹੈ ਜੀ ਇਹਨਾਂ ਦਾ ਬਾਈ ਗਿਆਰਾਂ ਉੱਨੀ ਸੌ ਬਾਨਵੇਂ ਦਾ। ਇਹਨਾਂ ਨੇ ਪੜ੍ਹਾਈ ਕੀਤੀ ਹੋਈ ਹੈ ਜੀ, ਪਲੱਸ ਟੂ ਪਾਸ ਨੇ, ਆਈਟੀਆਈ ਡਿਪਲੋਮਾ ਕੀਤਾ ਹੋਇਆ ਜੀ ਇਹਨਾਂ ਨੇ। ਇੱਕ ਭੈਣ ਮੈਰਿਡ ਹੈ ਜੀ, ਆਸਟ੍ਰੇਲੀਆ ਸਿਟੀਜ਼ਨ ਹੈ ਜੀ। ਪਿਤਾ ਜੀ ਦੀ ਡੈਥ ਹੋ ਚੁੱਕੀ ਹੈ, ਮਾਤਾ ਹਾਊਸਵਾਈਫ ਨੇ ਜੀ। ਜ਼ਮੀਨ ਇਹਨਾਂ ਕੋਲ ਦੋ ਕਿੱਲੇ ਹੈ। ਲੜਕੇ ਦਾ ਕੰਮ ਦੁਬਈ ਦੇ ਵਿੱਚ ਹੈ ਜੀ। ਲੜਕਾ ਤਲਾਕਸ਼ੁਦਾ ਹੈ। ਕੁੜੀ ਇਹਨਾਂ ਨੂੰ ਚਾਹੀਦੀ ਹੈ ਜੀ ਤਲਾਕਸ਼ੁਦਾ ਹੋਵੇ, ਗਰੀਬ ਘਰ ਦੀ, ਪੜ੍ਹੀ ਲਿਖੀ, ਸਿਲਾਈ ਕਢਾਈ ਦੀ ਬੁਟੀਕ ਦਾ ਕੰਮ ਜਾਣਦੀ ਹੋਵੇ ਜੀ, ਜਾਂ ਬਿਊਟੀ ਕਲਰ ਪਾਰਲਰ ਦਾ ਕੰਮ ਜਾਣਦੀ ਹੋਵੇ ਜਾਂ ਪ੍ਰਾਈਵੇਟ ਜੋਬ ਕਰਦੀ ਹੋਵੇ ਜੀ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ, ਚੁੰਨੀ ਚੜਾਵਾ ਕਰਨਾ ਹੈ। ਕੁੜੀ ਦੀ ਉਮਰ ਛੱਬੀ ਸਾਲ ਤੋਂ ਛੱਤੀ ਸਾਲ ਤੱਕ ਹੋਵੇ ਜੀ। ਐਸਸੀ ਨੂੰ ਛੱਡ ਕੇ ਕੋਈ ਜਾਤੀ ਬੰਧਨ ਨਹੀਂ ਹੈ ਜੀ। ਲੜਕੇ ਨੇ ਦਸੰਬਰ ਵਿੱਚ ਤਿੰਨ ਮਹੀਨੇ ਦੀ ਛੁੱਟੀ ਤੇ ਆਉਣਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਪਹਿਲਾ ਰਿਸ਼ਤਾ ਨੋਟ ਕਰੋ ਜੀ, ਬੇਟੀ ਦਾ ਹੈ ਜੀ। ਨੇਮ ਕੌਰ, ਪਲੇਸ ਲੁਧਿਆਣਾ ਜੀ ਇਹਨਾਂ ਦਾ। ਕਾਸਟ ਰਾਮਦਾਸੀਆ ਸਿੱਖ, ਡੇਟ ਆਫ ਬਰਥ ਹੈ ਜੀ ਅਠਾਈ ਜੂਨ ਉੱਨੀ ਸੌ ਸਤਾਨਵੇਂ, qualification G N M nursing, private job in Fortis Hospital Ludhiana, seven year experience, no gap। Father ਹੈ ਜੀ, ਫਰਨੀਚਰ ਦੀ ਸ਼ੋਪ ਹੈ ਇਹਨਾਂ ਦੀ। ਮਦਰ ਹਾਊਸਵਾਈਫ ਨੇ। ਦੋ ਬ੍ਰਦਰ ਨੇ ਜੀ, ਵਨ ਮੈਰਿਡ ਹੈ ਜੀ ਕੈਨੇਡਾ ਬਰੈਂਪਟਨ 'ਚ, one brother supervisor private job ਹੈ ਜੀ। ਇਹਨਾਂ ਨੂੰ ਜੀ ਵੈਲ ਐਜੂਕੇਟਿਡ ਬੁਆਏ ਦੀ ਲੋੜ ਹੈ ਜੀ, ਜੇ ਕੈਨੇਡਾ ਦਾ ਹੋਵੇ, ਆਸਟ੍ਰੇਲੀਆ ਦਾ ਹੋਵੇ, ਚਾਹੇ U S A, U K, New Zealand ਔਰ ਇੰਡੀਆ ਤੋਂ ਹੋਵੇ ਤਾਂ ਗੌਰਮੈਂਟ ਜੋਬ ਵਾਲਾ ਹੀ ਹੋਵੇ। ਨੋ ਕਾਸਟ ਮੈਟਰ ਜੀ। ਮੋਬਾਈਲ ਨੰਬਰ ਦਿੱਤਾ ਹੋਇਆ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਗੋਤ ਬੱਲ, ਕੱਦ ਪੰਜ ਫੁੱਟ ਗਿਆਰਾਂ ਇੰਚ, ਪੜ੍ਹਾਈ ਪਲੱਸ ਟੂ ਅਤੇ ਡਿਪਲੋਮਾ ਸੇਫਟੀ ਇੰਜੀਨੀਅਰਿੰਗ। ਜਨਮ ਇਹਨਾਂ ਦਾ ਛਿਆਨਵੇਂ ਦਾ ਹੈ ਜੀ। ਕੰਮ ਕਰਦੇ ਨੇ ਸੇਫਟੀ ਇੰਜੀਨੀਅਰ ਕੁਵੈਤ ਵਿੱਚ ਦੋ ਹਜ਼ਾਰ ਉੱਨੀ ਤੋਂ। ਜ਼ਮੀਨ ਇਹਨਾਂ ਕੋਲ ਹੈ ਜੀ ਤਿੰਨ ਕਿੱਲੇ, ਏਰੀਆ ਬਿਆਸ, ਅੰਮ੍ਰਿਤਸਰ ਸ਼ਹਿਰ। ਲਈ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਜੀ ਇਹਨਾਂ ਨੂੰ। ਲੜਕੀ ਦੇ ਆਈਲੈਟਸ ਵਿੱਚ ਸਾਢੇ ਛੇ ਬੈਂਡ ਆਏ ਹੋਣ। ਬਿਲਕੁਲ ਸਾਦਾ ਵਿਆਹ ਕਰਨਾ ਹੈ ਜੀ ਇਹਨਾਂ ਨੇ। ਇਹਨਾਂ ਦੀ ਕੋਈ ਵੀ ਡਿਮਾਂਡ ਨਹੀਂ ਹੈ ਜੀ। ਫੋਨ ਨੰਬਰ ਦਿੱਤਾ ਗਿਆ ਜੀ WhatsApp ਦਾ।
ਅਗਲਾ ਰਿਸ਼ਤਾ ਨੋਟ ਕਰੋ ਜੀ, ਬੇਟੀ ਦਾ ਹੈ ਜੀ। ਵਿਡੋ ਗਰਲ ਹੈ ਜੀ, ਜੱਟ ਸਿੱਖ ਨੇ, ਕੌਰ ਮਾਨ, ਮਿਡਲ ਕਲਾਸ ਫੈਮਿਲੀ ਹੈ ਜੀ ਇਹ। ਸ਼ਹਿਰ ਇਹਨਾਂ ਦਾ ਬਠਿੰਡਾ ਹੈ ਜੀ। ਹਾਈਟ ਇਹਨਾਂ ਦੀ ਪੰਜ ਫੁੱਟ ਚਾਰ ਇੰਚ ਹੈ। ਸਟੱਡੀ ਇਹਨਾਂ ਨੇ B C A ਕੀਤੀ ਹੋਈ ਹੈ ਜੀ। P T E ਵਿੱਚ ਸੜਸਠ ਸਕੋਰ ਨੇ ਜੀ, ਐਕਸਪਾਇਰਡ ਹੋ ਗਈ ਹੈ ਜੀ। ਐਕਸਪੀਰੀਅੰਸ ਇਹਨਾਂ ਨੂੰ ਇਮੀਗ੍ਰੇਸ਼ਨ ਐਂਡ ਅਕਾਊਂਟੈਂਟ ਦਾ ਹੈਗਾ ਜੀ। ਵੈਜੀਟੇਰੀਅਨ ਫੈਮਿਲੀ ਹੈ ਜੀ। ਇਹਨਾਂ ਨੂੰ ਐਨ ਆਰ ਆਈ ਬੁਆਏ ਦੀ ਜ਼ਰੂਰਤ ਹੈ ਜੀ। ਕੈਨੇਡਾ, ਆਸਟ੍ਰੇਲੀਆ, ਯੂਕੇ, ਨਿਊਜ਼ੀਲੈਂਡ ਹੋਵੇ ਜੀ। ਓਨਲੀ ਵੈਜੀਟੇਰੀਅਨ ਫੈਮਿਲੀ ਹੀ ਕੰਟੈਕਟ ਕਰਨ ਜੀ ਇਹਨਾਂ ਨੂੰ। WhatsApp number ਦਿੱਤਾ ਗਿਆ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਵਿਦਾਸੀਆ ਸਿੱਖ ਬੁਆਏ ਹੈ ਜੀ, ਫਰੋਮ ਅੰਮ੍ਰਿਤਸਰ ਸਿਟੀ ਤੋਂ, ਅਰਸ਼ਦੀਪ ਸਿੰਘ ਨਾਫਰੀਆ। ਡੇਟ ਆਫ ਬਰਥ ਹੈ ਜੀ ਚੁਰਾਨਵੇਂ ਦਾ। ਹਾਈਟ ਇਹਨਾਂ ਦੀ ਪੰਜ ਫੁੱਟ ਪੰਜ ਇੰਚ ਹੈ। ਕਲਰ ਫੇਅਰ ਹੈ। BTech C S P G D C A on work permit ਹੈ ਜੀ in Kitchener, Ontario, Canada, in I T field as a senior software engineer in a American company Kiklam. Applied for P R. ਗੋਤ ਨਾਫਰੀਆ and Mud. Father and mother retired from government jobs. Sister one married in Canada, citizen. Wanted beautiful girl, P R in Canada. Working in I T field or B S c nursing. Mobile number ਦਿੱਤਾ ਗਿਆ ਹੈ ਜੀ ਇਹਨਾਂ ਦਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਨੇਮ ਆਕਾਸ਼ਦੀਪ ਸਿੰਘ ਔਲਖ। ਡੇਟ ਆਫ ਬਰਥ ਹੈ ਜੀ ਸਤਾਨਵੇਂ ਦਾ। ਫਾਦਰ ਨੇਮ ਹੈਗਾ ਜੀ ਤਜਿੰਦਰਪਾਲ ਸਿੰਘ ਔਲਖ। ਐਜੂਕੇਸ਼ਨ ਟਵੈਲਥ ਹੈ ਜੀ। ਹਾਈਟ ਪੰਜ ਫੁੱਟ ਅੱਠ ਇੰਚ। ਨਾਨਕਾ ਗੋਤਰ ਹੈ ਜੀ ਪੁਨੀਆ। ਬਿਜ਼ਨਸ ਇਹਨਾਂ ਦਾ ਜੀ ਆੜਤ ਸ਼ੋਪ, ਸਬਜ਼ੀ ਮੰਡੀ, ਖੰਨਾ। ਰੈਜ਼ੀਡੈਂਸ ਹੈ ਜੀ, ਖੰਨਾ ਵਿੱਚ ਰਹਿੰਦੇ ਹਨ। ਪ੍ਰਾਪਰਟੀ ਇੱਕ ਹਾਊਸ ਹੈ ਜੀ ਖੰਨਾ ਵਿੱਚ ਇਹਨਾਂ ਦਾ ਐਂਡ ਇੱਕ ਪਲੋਟ ਵੀ ਹੈ ਖੰਨਾ ਵਿੱਚ। ਇੱਕ ਹਾਊਸ ਹੈ ਇਹਨਾਂ ਦਾ ਪਿੰਡ ਬੀਬੀਪੁਰ। ਇਹਨਾਂ ਨੂੰ ਸਿੰਪਲ ਲੜਕੀ ਦੀ ਲੋੜ ਹੈ ਜੀ, ਕੋਈ ਡਿਮਾਂਡ ਨਹੀਂ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨੇਮ ਗੁਰਬਖਸ਼ ਸਿੰਘ ਸਿੱਧੂ। ਡੇਟ ਆਫ ਬਰਥ ਹੈ ਜੀ ਚੁਰਾਨਵੇਂ ਦਾ। ਹਾਈਟ ਛੇ ਫੀਟ। ਕੁਆਲੀਫਿਕੇਸ਼ਨ ਹੈ ਜੀ ਇਹਨਾਂ ਦੀ diploma and BTech in civil. Father Jagroop Singh Sidhu. Business ਇਹਨਾਂ ਦਾ ਹੈ ਜੀ commission agent and agriculture. Sibling ਹੈ ਜੀ ਦੋ ਸਿਸਟਰ, ਲਿਵਿੰਗ ਇਨ ਕੈਨੇਡਾ ਰਹਿੰਦੀਆਂ ਹਨ ਜੀ। ਪ੍ਰਾਪਰਟੀ ਇਹਨਾਂ ਕੋਲ ਦਸ ਏਕੜ urban and seven plot in city ਹੈ ਜੀ। Residence farm house in Mullanpur, district Ludhiana. Telephone number mention ਕੀਤਾ ਗਿਆ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ, ਗੋਤ ਥਿੰਦ। ਉਮਰ ਇਹਨਾਂ ਦੀ ਪੱਚੀ ਸਾਲ ਹੈ ਜੀ। ਹਾਈਟ ਇਹਨਾਂ ਦੀ ਛੇ ਫੁੱਟ ਹੈ। ਪੜ੍ਹਾਈ ਬੀਏ, ਐਮਏ ਚੰਡੀਗੜ੍ਹ ਤੋਂ ਕੀਤੀ ਹੋਈ ਹੈ ਇਹਨਾਂ ਨੇ। ਏਰੀਆ ਬੋਹਾ, ਮਾਨਸਾ ਹੈ ਜੀ। ਜ਼ਮੀਨ ਇਹਨਾਂ ਕੋਲ ਬਤਾਲੀ ਏਕੜ ਜ਼ਮੀਨ ਹੈ ਜੀ, ਨਾਲ ਸ਼ਹਿਰ ਵਿੱਚ ਪਲਾਟ ਵੀ ਹੈ। ਮੋਹਾਲੀ ਵਿੱਚ ਇਹਨਾਂ ਦਾ ਆਪਣਾ ਕੈਫੇ ਵੀ ਹੈ, ਪਲੱਸ ਮਿਊਜ਼ਿਕ ਕੰਪਨੀ ਵੀ ਹੈ ਇਹਨਾਂ ਦੀ ਆਪਣੀ ਹੈ ਜੀ। ਪਰਿਵਾਰ ਵਿੱਚ ਮਾਤਾ ਪਿਤਾ, ਦਾਦਾ ਦਾਦੀ, ਇੱਕ ਭੈਣ ਕੈਨੇਡਾ ਹੈ ਜੀ, ਪੀਆਰ ਹੈ ਉਹ। ਇਹਨਾਂ ਦਾ ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਅਮਰਿੰਦਰ ਸਿੰਘ ਵਿਰਕ, ਛੇ ਫੁੱਟ ਤਿੰਨ ਇੰਚ ਹਾਈਟ ਹੈ ਜੀ। ਡੇਟ ਆਫ ਬਰਥ ਹੈ ਜੀ ਨੜਿੰਨਵੇਂ ਦਾ। Qualification B S C, M A English. ਨੌਂ ਏਕੜ ਜ਼ਮੀਨ ਹੈ ਜੀ ਇਹਨਾਂ ਕੋਲ, ਪਲੱਸ ਸ਼ਹਿਰੀ ਪ੍ਰਾਪਰਟੀ ਹੈ ਜੀ ਇਹਨਾਂ ਦੀ, ਪਲੱਸ ਆਪਣਾ ਬਿਜ਼ਨਸ ਹੈ ਜੀ ਇਹਨਾਂ ਦਾ and another business of real estate the business ਹੈ ਜੀ ਇਹਨਾਂ ਦਾ। ਸਿਬਲਿੰਗ ਹੈ ਜੀ, ਵਨ ਐਲਡਰ ਸਿਸਟਰ ਮੈਰਿਡ ਹੈ ਜੀ ਕੈਨੇਡਾ ਵਿੱਚ। ਇਹਨਾਂ ਦਾ ਫੋਨ ਨੰਬਰ ਦਿੱਤਾ ਗਿਆ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਡੇਟ ਆਫ ਬਰਥ ਹੈ ਜੀ ਬਾਨਵੇਂ ਦਾ, ਕਾਸਟ ਰਾਮਗੜੀਆ, ਗੋਤ ਭੱਚੋ, ਪੜ੍ਹਾਈ ਟੈਂਥ ਪਾਸ ਹੈ ਜੀ। ਇਹਨਾਂ ਦਾ ਇੱਕ ਭੈਣ ਤੇ ਇੱਕ ਭਰਾ ਹੈ ਜੀ। ਮਾਤਾ ਪਿਤਾ ਹਨ। ਇਹਨਾਂ ਦਾ ਕੰਮ ਗੱਡੀਆਂ ਦਾ ਹੈ ਜੀ। ਲੜਕਾ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਹੈ ਜੀ। ਫੋਨ ਨੰਬਰ ਦਿੱਤਾ ਗਿਆ ਹੈ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਚੈਨਲ ਤੇ ਲੜਕੇ ਅਤੇ ਲੜਕੀਆਂ ਦੀ ਐਡ ਫ੍ਰੀ ਵਿੱਚ ਲਗਾਈ ਜਾਂਦੀ ਹੈ। ਕਈਆਂ ਦੇ ਬਾਇਓ ਡਾਟਾ ਬੋਲਣ 'ਚੋਂ ਸਾਡੇ ਕੋਲੋਂ ਮਿਸ ਹੋ ਜਾਂਦੇ ਹਨ ਜੀ, ਸਾਨੂੰ ਰਿਮਾਈਂਡ ਕਰਵਾ ਦਿਆ ਕਰੋ ਜੀ। ਜੇ ਤੁਹਾਨੂੰ ਇਹ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਸਾਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਜੀ। ਇਹ ਸਾਡਾ WhatsApp number ਹੈ ਜੀ, ਤੁਸੀਂ ਆਪਣਾ ਬਾਇਓ ਡਾਟਾ ਇਸ ਨੰਬਰ ਤੇ ਭੇਜ ਸਕਦੇ ਹੋ ਜੀ।